ਨੀ ਤੂੰ ਬੋਲਣੋਂ ਮਰਦੀ ਐ, ਸੜੀ ਹੋਈ ਕਾਲੋ, ਮੱਚੀ ਰਹਿੰਦੀ ਐ ਸਾਰਾ ਦਿਨ। ਨੀ ਤੂੰ ਮੇਰੀ ਕੀ ਰੀਸ ਕਰ ਲੇਂਗੀ? ਨੀ ਤੇਰੀ ਰੀਸ ਮੈਂ ਕਰਨੀ ਵੀ ਨਹੀਂ, ਸੁਸਤੀ ਦਾ ਘਰ। ਕੱਲ੍ਹ ਤੈਨੂੰ ਪੀ ਕੇ ਇੱਕ ਬੰਦੇ ਨੂੰ ਉਬਾਸੀ ਆ ਗਈ, ਉਹਦੀ ਜਬਾੜੇ ਦੀ ਨਾੜ ਤੇ ਨਾੜ ਚੜ੍ਹ ਗਈ। 2 ਦਿਨ ਹੋ ਗਏ, ਵਿਚਾਰੇ ਦਾ ਮੂੰਹ ਖੁੱਲ੍ਹਾ ਪਿਆ। ਨੀ ਫਿਰ ਤੂੰ ਵੜ ਜਾਂਦੀ ਮੂੰਹ 'ਚ, ਡਾਕਟਰਾਂਦੀ ਰੰਨ। ਇਹਦੇ ਸਾੜ ਰੱਖੇ ਨੇ ਤੂੰ ਲੋਕਾਂ ਦੇ, ਤੇਜ਼ਾਬ ਦੀ ਫੈਕਟਰੀ। ਨੀ ਮੈਂ ਤਾਂ ਚੱਲ ਤੇਜ਼ਾਬ ਬਣਾਉਣੀ ਆਂ, ਲੋਕ ਕੱਢ ਕੇ ਬੈਟਰੀਆਂ 'ਚ ਪਾ ਲੈਣਗੇ। ਤੂੰ ਸੁਸਤੀ ਬਣਾਉਣੀ ਐ, ਖੱਟੀਆਂ ਡਕਾਰਾਂ ਤੇ PhD ਕੀਤੀ ਹੋਈ ਐ ਤੂੰ। ਓ ਹੈਲੋ, ਮੇਰੀ ਗੱਲ ਸੁਣੋ, ਕੀ ਤੁਸੀਂ ਸਵੇਰ ਦਾ ਰੌਲਾ ਪਾ ਰੱਖਿਆ ਹੈ? ਇਹਨੂੰ ਪੁੱਛ ਚਾਂਬਲੀ ਹੋਈ ਨੂੰ, ਚਿੱਟਾ ਝਾਟਾ। ਨੀ ਚਾਂਬਲੀ ਹੋਈ ਤੂੰ, ਅੰਗਰੇਜ਼ਾਂ ਦੀ ਛੱਡੀ ਹੋਈ ਬੇਵਾ, ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ ਭਾਲਦੀ ਐ। ਮੈਂ ਹਜ਼ਾਰਾਂ ਸਾਲਾਂ ਤੋਂ ਇਹਨਾਂ ਰਸੋਈਆਂ ਤੇ ਰਾਜ ਕਰਦੀ ਆ ਰਹੀ ਆਂ, ਹੁਣ ਕਹਿੰਦੀ ਮੈਂ ਮਾਲਕਣ ਆਂ। ਤੂੰ ਕਿਵੇਂ ਹੋ ਗਈ ਰਸੋਈਆਂ ਦੀ ਮਾਲਕਣ? ਹਾਂ, ਮਾਲਕਣ ਹੈਗੀ ਆਂ ਮੈਂ, ਕਿਉਂਕਿ ਲੋਕਾਂ ਦਾ ਮੇਰੇ ਬਿਨਾਂ ਨਹੀਂ ਸਰਦਾ। ਤੁਰੇ ਜਾਂਦੇ ਬੰਦੇ ਨੂੰ ਵੀ ਚਾਹ ਦੀ ਸੁਲਾ ਮਾਰੀ ਜਾਂਦੀ ਏ, ਕੋਈ ਨਹੀਂ ਕਹਿੰਦਾ ਵੀ ਆਜੋ ਲੱਸੀ ਪਿਆਈਏ। ਨੀ ਤੂੰ ਬੇਈਮਾਨਾਂ ਦੀ ਪਸੰਦ ਏ, ਸਰਕਾਰੀ ਦਫ਼ਤਰਾਂ 'ਚ ਰਿਸ਼ਵਤ ਨੂੰ ਵੀ ਚਾਹ ਪਾਣੀ ਕਹਿੰਦੇ ਨੇ, ਬੇਈਮਾਨੀ ਦਾ ਪ੍ਰਤੀਕ ਐ ਤੂੰ। ਤੂੰ ਬੇਇੱਜ਼ਤੀ ਦਾ ਪ੍ਰਤੀਕ ਐ, ਜਦੋਂ ਕਿਸੇ ਦੀ ਬੇਇੱਜ਼ਤੀ ਹੋ ਜੇ, ਉਦੋਂ ਕਹਿੰਦੇ ਨੇ ਕਰਵਾ ਲਈ ਲੱਸੀ। ਤੁਸੀਂ ਚੁੱਪ ਏ ਨਹੀਂ ਕਰਦੀਆਂ, ਸੋਡਾ ਕਿਹੜਾ ਇਹੋ ਜਿਹਾ ਰਾਜਧਾਨੀ ਵਾਲਾ ਮਸਲਾ ਚੱਲਦਾ ਹੈ? ਇਹ ਰਸੋਈ ਓ ਸਾਡੀ ਰਾਜਧਾਨੀ ਏ। ਅੱਜ ਤੈਨੂੰ ਇੱਕ ਪਾਸਾ ਕਰਨਾ ਪਊਗਾ, ਜਾਂ ਇਸ ਧੌਲੇ ਝਾਟੇ ਵੱਲ ਦਾ ਹੋ ਜਾ, ਜਾਂ ਫਿਰ ਮੇਰੇ ਵੱਲ ਦਾ। ਓ ਯਾਰ, ਮੈਨੂੰ ਤਾਂ ਹੁਣ ਦੋਨੇ ਬਿਨਾਂ ਨਹੀਂ ਸਰਦਾ। ਮੈਂ ਰਸੋਈ 'ਚ ਆਰਾਮ ਨਾਲ ਪਈ ਸੀ, ਇਹ ਵਿੱਚ ਆ ਕੇ ਫਸ ਗਈ ਧੌਲਾ ਝਾਟਾ। ਨੀ ਫਸੂੰਗੀ ਮੈਂ ਤਾਂ, ਤੂੰ ਦੁੱਖ ਦਿੰਨੀ ਐ ਮੈਨੂੰ। ਰੱਬ ਕਰਕੇ ਤੇਰੀ ਪੱਤੀ ਨਿਕਲ ਜੇ ਕਿਸੇ ਨਾਲ, ਤੇਰਾ ਲੌਂਗ ਚੋਰੀਆਂ ਕਰਨ ਲੱਗ ਜੇ। ਮੇਰੀ ਪੱਤੀ ਕਿਉਂ ਨਿਕਲੇ? ਤੇਰੀ ਮਾਖਣੀ ਨਾ ਨਿਕਲ ਜੇ ਗਰੀਸ ਨਾਲ। ਮਾਖਣੀ ਨੀ, ਮੱਖਣ ਸਿਉਂ ਕਹਿ, ਸੁੱਖ ਨਾਲ ਮੇਰਾ ਲਾਡਾਂ ਨਾਲ ਪਾਲਿਆ ਪੁੱਤ। ਨੀ ਰਿਪੋਰਟਾਂ ਕਰਾ ਉਹਦੀਆਂ ਡਾਕਟਰ ਗੁਪਤੇ ਤੋਂ, ਜਿਹੋ ਜਿਹਾ ਕੂਲਾ ਹੈਗਾ ਨਾ ਉਹ, ਉਹ ਮਾਖਣੀ ਓ ਐ। ਨਾਲੇ ਅੱਜ ਕੱਲ੍ਹ ਵੈਸੇ ਵੀ ਰੁਝਾਨ ਚੱਲਿਆ ਹੋਇਆ ਹੈ, ਸਮਾਜ 'ਚ ਮਾਖਣੀਆਂ ਜ਼ਿਆਦਾ ਹੋ ਗਈਆਂ। ਮੇਰੇ ਮੱਖਣ ਸਿਉਂ ਦੀਆਂ ਰਿਪੋਰਟਾਂ ਦੀ ਗੱਲ ਕਰਦੀ ਐ, ਨੀ ਆਪਣੀ ਲੈਚੀ ਦੀਆਂ ਰਿਪੋਰਟਾਂ ਕਰਾ, ਕਿਹੜੇ ਕਿਹੜੇ ਲੌਂਗਾਂ ਨਾਲ ਤੀਲੀਆਂ ਰਲਾਈ ਫਿਰਦੀ ਐ। ਕਿਉਂ ਆਪਦੇ ਜਵਾਕਾਂ ਨੂੰ ਭੰਡੀ ਜਾਂਦੀ ਹੋ? ਜਵਾਕ ਤਾਂ ਸਭ ਦੇ ਸਾਂਝੇ ਹੁੰਦੇ ਨੇ। ਨੀ ਤੂੰ ਜ਼ਿਆਦਾ ਅੱਗੇ ਨਾ ਵਧ, ਆਪਦੀਆਂ ਛਿੱਦੀਆਂ ਨਹੀਂ ਦੀਂਹਦੀਆਂ ਤੈਨੂੰ? ਨੀ ਤੈਨੂੰ ਹੁਣ ਡੰਗਰ ਵੀ ਮੂੰਹ ਲਾਉਣੋਂ ਹਟ ਗਏ ਨੀ। ਚੱਲ ਤੂੰ ਇਹ ਤਾਂ ਮੰਨਦੀ ਐ ਵੀ ਮੈਨੂੰ ਪਹਿਲਾਂ ਡੰਗਰ ਮੂੰਹ ਲਾਉਂਦੇ ਸੀ, ਤੈਨੂੰ ਅੱਜ ਤੱਕ ਕਿਸੇ ਕੁੱਤੇ ਨੇ ਵੀ ਮੂੰਹ ਨਹੀਂ ਲਾਇਆ। ਨੀ ਮੈਂ ਕੁੱਤਿਆਂ ਤੋਂ ਕੀ ਕਰਾਉਣਾ, ਜਿਉਂਦੇ ਰਹਿਣ ਵਿਚਾਰੇ ਬੰਦੇ ਜਿਹੜੇ ਮੈਨੂੰ ਸੜਾਕ ਸੜਾਕ ਪੀਂਦੇ ਨੇ। ਨੀ ਮੇਰੇ ਪੀਣ ਵਾਸਤੇ ਤਾਂ ਲੋਕਾਂ ਨੇ ਇਸ਼ਾਰੇ ਵੀ ਬਣਾ ਰੱਖੇ ਨੇ, ਤੈਨੂੰ ਪੀਣ ਵਾਸਤੇ ਇਸ਼ਾਰਾ ਹੈਗਾ ਕੋਈ? ਨੀ ਇਸ਼ਾਰੇ ਹੱਲੇ ਹੋਏ ਕਰੈਕਟਰ ਵਾਲੀਆਂ ਨੂੰ ਕੀਤੇ ਜਾਂਦੇ ਨੇ। ਮੈਂ ਤਾਂ ਇਹਨਾਂ ਦੇ ਸੱਭਿਆਚਾਰ ਦੀ ਰਾਣੀ ਆਂ, ਮੇਰਾ ਸਤਿਕਾਰ ਕਰਦੇ ਨੇ ਇਹ। ਇਹਨਾਂ ਦੇ ਬਜ਼ੁਰਗ ਮੈਨੂੰ ਪੀ ਪੀ ਕੇ ਲੰਮੀਆਂ ਉਮਰਾਂ ਭੋਗਦੇ ਸੀ। ਆਹੋ, ਤੈਨੂੰ ਪੀ ਕੇ ਸੁਸਤੀ ਪੈ ਜਾਂਦੀ ਸੀ, ਕਈ ਕਈ ਘੰਟੇ ਫਿਰ ਉੱਠਦੇ ਨਹੀਂ ਸੀ, ਆਪੇ ਲੰਮੀਆਂ ਉਮਰਾਂ ਭੋਗਦੇ ਸੀ। ਦੇਖ ਲੈ ਕੀ ਖੇਖਣ ਕਰਦੀ ਐ ਇਹ ਚਿੱਟੇ ਅੰਗਰੇਜ਼ਾਂ ਦੀ ਲਾਲ ਪੈਦਾਇਸ਼। ਨੀ ਮੇਰੇ ਬਾਰੇ ਤਾਂ ਗਾਣੇ ਵੀ ਬਣ ਗਏ, ਕਦੇ ਚਾਹ ਤੇ ਬੁਲਾ ਲੈ, ਅੱਕੇ ਪਏ ਆਂ ਕਲੱਬਾਂ ਤੋਂ। ਤੇਰੇ ਬਾਰੇ ਕੋਈ ਗਾਣਾ ਬਣਿਆ ਵੀ ਕਦੇ ਲੱਸੀ ਤੇ ਬੁਲਾ ਲੈ?
ਨੀ ਮਸ਼ਹੂਰੀਆਂ ਦੀ ਲੋੜ ਨਕਲੀਆਂ ਨੂੰ ਪੈਂਦੀ ਐ, ਡੁਪਲੀਕੇਟਾਂ ਨੂੰ ਪੈਂਦੀ ਐ। ਕਦੇ ਸੂਰਜ ਨੇ ਮਸ਼ਹੂਰੀ ਕੀਤੀ ਐ ਵੀ ਮੇਰੇ ਕੋਲੋਂ ਚਾਨਣ ਲੈ ਲਓ? ਨੀ ਮੈਂ ਚਾਨਣਾ, ਮੈਂ ਸਿਹਤ ਵੰਡਦੀ ਆਂ ਲੋਕਾਂ ਨੂੰ। ਮਸ਼ਹੂਰੀਆਂ ਦੀ ਲੋੜ ਤੇਰੇ ਵਰਗੀ ਨੂੰ ਪੈਂਦੀ ਐ, ਨੀ ਮੈਨੂੰ ਮਸ਼ਹੂਰੀਆਂ ਦੀ ਲੋੜ ਨਹੀਂ ਹੈਗੀ। ਉਹ ਤੁਸੀਂ ਹਟਦੇ ਨਹੀਂ ਹੈਗੀਆਂ, ਹਰੇਕ ਦੀ ਆਪੋ ਆਪਣੀ ਥਾਂ ਹੁੰਦੀ ਹੈ। ਸ਼ਹਿਰੀ ਲੋਕ ਲੱਸੀਆਂ ਨੂੰ ਤਰਸੀ ਜਾਂਦੇ ਨੇ। ਚਾਹ, ਮੇਰੀ ਗੱਲ ਸੁਣ ਲੈ, ਤੂੰ ਇਹਦੀ ਇੱਜ਼ਤ ਕਰਿਆ ਕਰ, ਇਹ ਪੁਰਾਣੀ ਹੈ, ਸਾਨੂੰ ਪੰਜਾਬੀਆਂ ਨੂੰ ਇਹ ਮਾਵਾਂ ਵਰਗੀ ਹੈ। ਗੱਲ ਸੁਣ ਲੈ ਮਾਤਾ, ਤੂੰ ਵੀ, ਤੈਨੂੰ ਜੇ ਹੁਣ ਮਾਤਾ ਕਹਿਤਾ, ਤੂੰ ਵੀ ਇਹਦੀ ਇੱਜ਼ਤ ਕਰਿਆ ਕਰ, ਠੀਕ ਹੈ?